ਇੱਕ ਔਰਤ ਆਪਣੇ ਫੌਜੀ ਪਤੀ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਤੁਹਾਨੂੰ ਪਤਾ ਹੈ, ਕੱਲ੍ਹ ਜੰਮੂ ਕਸ਼ਮੀਰ ਦੇ Pahalgam ਦੇ ਵਿੱਚ ਕੁਝ ਮਿਲੀਟੈਂਟਸ ਨੇ ਕੁਝ ਹਿੰਦੂਆਂ ਨੂੰ, ਜੋ ਕਿ ਉੱਥੇ ਟੂਰਿਸਟ ਸਨ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੈ ਤੇ ਇਹ ਖਬਰ ਸੁਣ ਕੇ ਮੈਂ ਬਹੁਤ ਹੀ ਪਰੇਸ਼ਾਨ ਹੋ ਰਹੀ ਹਾਂ। ਤੇ ਉਸ ਦਾ ਫੌਜੀ ਪਤੀ ਅੱਗੇ ਉਸ ਨੂੰ ਬੋਲਦਾ ਹੈ ਕਿ ਤੂੰ ਅੱਗੇ ਹੀ ਪ੍ਰੈਗਨੈਂਟ ਹੈ ਤੇ ਤੈਨੂੰ ਟੈਨਸ਼ਨ ਲੈਣ ਦੀ ਲੋੜ ਜ਼ਰੂਰਤ ਨਹੀਂ ਹੈ ਤੇ ਤੂੰ ਆਪਣੀ ਸਿਹਤ ਦਾ ਧਿਆਨ ਰੱਖ ਤੇ ਸਰਹੱਦ 'ਤੇ ਫੌਜੀ ਹਨ, ਜੋ ਇਹ ਕਾਰਾ ਹੋਇਆ ਹੈ ਉਸ ਨੂੰ ਉਹਨਾਂ ਦੇ ਸਜ ਬਣਦੀ ਸਜ਼ਾ ਮਿਲ ਜਾਏਗੀ। ਤੇ ਇਹ ਕੁਝ ਗੱਲਾਂ ਹੁੰਦੀਆਂ ਹਨ ਤੇ ਉਸ ਦੇ ਬਾਅਦ ਉਹ ਫੋਨ ਰੱਖ ਦਿੰਦੇ ਹਨ। ਅਗਲੇ ਦਿਨ ਜਦ ਉਹ ਔਰਤ ਆਪਣੇ ਪਤੀ ਨੂੰ ਕਾਲ ਕਰਦੀ ਹੈ ਤਾਂ ਉਸ ਦਾ ਫੋਨ ਬੰਦ ਆ ਰਿਹਾ ਹੁੰਦਾ ਹੈ ਤੇ ਕੁਝ ਟਾਈਮ ਬਾਅਦ ਸੋਸ਼ਲ ਮੀਡੀਆ 'ਤੇ ਉਸਦੇ ਪਤੀ ਦੀਆਂ ਕੁਝ ਫੋਟੋ ਵਾਇਰਲ ਹੋ ਰਹੀਆਂ ਹੁੰਦੀਆਂ ਹਨ ਤੇ ਜਿਸ ਤੋਂ ਪਤਾ ਲੱਗਦਾ ਹੈ ਕਿ ਉਸ ਦਾ ਪਤੀ ਪਾਕਿਸਤਾਨ ਦੀ ਹੱਦ ਦੇ ਵਿੱਚ ਚਲਾ ਗਿਆ, ਗਲਤੀ ਨਾਲ ਚਲਾ ਗਿਆ ਹੈ ਤੇ ਪਾਕਿਸਤਾਨ ਰੇਂਜਰ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਹੁਣ ਉਸ ਨੂੰ ਉਹ ਛੱਡ ਨਹੀਂ ਰਹੇ ਹਨ। ਅੱਜ ਦੀ ਜੋ ਸੱਚੀ ਘਟਨਾ ਹੈ, ਤੇਈ ਅਪ੍ਰੈਲ ਨੂੰ ਪੰਜਾਬ ਦਾ ਜ਼ਿਲ੍ਹਾ ਫਿਰੋਜ਼ਪੁਰ ਦਾ ਇੱਕ ਇਲਾਕਾ ਮਮਦੋਟ, ਸੈਕਟਰ ਗੇਟ ਨੰਬਰ ਦੋ ਸੌ ਅੱਠ ਬਟਾ ਇੱਕ, ਇਹ ਭਾਰਤ ਪਾਕਿਸਤਾਨ ਦੀ ਸਰਹੱਦ ਪੈਂਦੀ ਹੈ ਤੇ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਕਣਕ ਦੀ ਕਟਾਈ ਚੱਲ ਰਹੀ ਹੈ ਤੇ ਕੁਝ ਕਿਸਾਨਾਂ ਦੇ ਨਾਲ ਦੋ ਬੀ ਐਸ ਐਫ ਦੇ ਜਵਾਨ ਉਹਨਾਂ ਦੀ ਰਾਖੀ ਲਈ ਉੱਥੇ ਜਾਂਦੇ ਹਨ। ਉਹਨਾਂ ਦੇ ਵਿੱਚ ਇੱਕ ਜਵਾਨ ਜਿਸ ਦਾ ਨਾਮ ਪੀ ਕੇ ਸਾਹੂ ਹੁੰਦਾ ਹੈ, ਉਸ ਦੀ ਕੁਝ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਉਸ ਦਾ ਸਾਥੀ ਉਸ ਨੂੰ ਕਹਿੰਦਾ ਹੈ ਕਿ ਤੂੰ ਇੱਥੇ ਦਰਖਤ ਥੱਲੇ ਬੈਠ ਕੇ ਰੈਸਟ ਕਰ ਲੈ, ਜਦ ਤੂੰ ਠੀਕ ਹੋ ਜਾਏਗਾ ਤਾਂ ਮੇਰੇ ਨਾਲ ਆ ਜਾਈਂ। ਤੇ ਉਹ ਇੰਨੀ ਇੰਨੀ ਗੱਲ ਸੁਣ ਕੇ ਨੇੜੇ ਦੇ ਇੱਕ ਦਰਖਤ ਦੇ ਹੇਠ ਆਪਣਾ ਸਮਾਨ ਲਾ ਕੇ ਉੱਥੇ ਰੈਸਟ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਉਸ ਨੂੰ ਕਾਫੀ ਘਬਰਾਹਟ ਹੋ ਰਹੀ ਸੀ। ਅਜੇ ਉਹ ਲੇਟਿਆ ਹੀ ਹੁੰਦਾ ਹੈ ਤੇ ਕੁਝ ਫੌਜੀ ਉਸ ਨੂੰ ਘੇਰਾ ਪਾ ਕੇ ਗ੍ਰਿਫਤਾਰ ਕਰ ਲੈਂਦੇ ਹਨ ਤੇ ਉਹਨੂੰ ਕਹਿੰਦੇ ਹਨ ਕਿ ਤੂੰ ਪਾਕਿਸਤਾਨ ਦੀ ਸਰਹੱਦ ਦੇ ਵਿੱਚ ਆ ਚੁੱਕਾ ਹੈ ਤੇ ਉਹ ਉਸ ਦੀਆਂ ਉਸ ਦੇ ਨਾਲ ਫੋਟੋਆਂ ਵੀ ਖਿੱਚਦੇ ਹਨ ਤੇ ਇਸ ਤੋਂ ਬਾਅਦ ਉਸ ਦੇ ਕਾਲੀਆਂ ਪੱਟੀਆਂ ਬੰਨ੍ਹ ਕੇ ਉਸ ਨੂੰ ਗੱਡੀ 'ਚ ਪਾ ਕੇ ਆਪਣੇ ਨਾਲ ਲੈ ਜਾਂਦੇ ਹਨ। ਤੇ ਜਸ ਜਦ ਇਸ ਗੱਲ ਦੀ ਖਬਰ ਬੀ ਐਸ ਐਫ ਦੇ ਉੱਚ ਅਧਿਕਾਰੀਆਂ ਨੂੰ ਲੱਗਦੀ ਹੈ ਤੇ ਉਹ ਉਸ ਨੂੰ ਛਡਾਉਣ ਲਈ ਉਪਰਾਲਾ ਕਰਦੇ ਹਨ ਤੇ ਉਸ ਦੇ ਇਸ ਤੋਂ ਬਾਅਦ ਪਾਕਿਸਤਾਨ ਦੇ ਰੇਂਜਰਸ ਨਾਲ ਤਿੰਨ ਮੀਟਿੰਗਸ ਵੀ ਹੁੰਦੀਆਂ ਹਨ, ਪਰ ਉਸ ਦਾ ਕੋਈ ਰਿਜ਼ਲਟ ਨਹੀਂ ਆਉਂਦਾ ਹੈ। ਹੱਦ ਤਾਂ ਤਦ ਹੋ ਜਾਂਦੀ ਹੈ ਜਦ ਪਾਕਿਸਤਾਨ ਰੇਂਜਰ ਕਹਿੰਦੇ ਹਨ ਕਿ ਅਸੀਂ ਤੁਹਾਡਾ ਕੋਈ ਵੀ ਸਿਪਾਹੀ ਫੜਿਆ ਨਹੀਂ ਹੈ, ਜਦ ਕਿ ਉਸ ਸਿਪਾਹੀ ਪੀ ਕੇ ਸਾਹੂ ਦੀਆਂ ਫੋਟੋਆਂ ਪਾਕਿਸਤਾਨ ਦੇ ਮੀਡੀਆ ਨੇ ਹੀ ਪ੍ਰਕਾਸ਼ਿਤ ਕੀਤੀਆਂ ਸਨ ਤੇ ਉਸ ਫੋਟੋਆਂ ਦੇ ਪਿੱਛੇ ਉਸ ਪੀ ਕੇ ਸਾਹੂ ਦੇ ਪਿੱਛੇ ਕੁਝ ਜੋ ਆਰਮੀ ਦੀ ਵਰਦੀ ਪਾਈ ਖੜ੍ਹੇ ਸਨ, ਉਹ ਪਾਕਿਸਤਾਨ ਦੀ ਹੀ ਆਰਮੀ ਸੀ ਤੇ ਇਸ ਤੋਂ ਬਾਅਦ ਉਹ ਇਸ ਚੀਜ਼ ਨੂੰ ਮੁੱਕਰਦੇ ਹਨ। ਜਦ ਇਹ ਖਬਰ ਉਸਦੇ ਪਰਿਵਾਰ, ਜੋ ਕਿ ਉਸਦਾ ਪਰਿਵਾਰ ਪੱਛਮੀ ਬੰਗਾਲ ਦੇ ਜ਼ਿਲ੍ਹਾ ਹੁਬਲੀ ਦਾ ਇੱਕ ਇਲਾਕਾ ਹੈ ਜਿਸ ਦਾ ਨਾਮ ਹਰੀਸਭਾ, ਪਿਤਾ ਭੋਲੇਨਾਥ ਸਾਹੂ, ਮਾਤਾ ਦੇਵੀ ਸਾਹੂ, ਪਤਨੀ ਰਜਨੀ ਸਾਹੂ ਤੇ ਭਰਾ ਸ਼ਾਮ ਸੁੰਦਰ ਸਾਹੂ ਕੋਲ ਜਦ ਮੀਡੀਆ ਪਹੁੰਚਦਾ ਹੈ ਤੇ ਉਹ ਦੱਸਦੇ ਹਨ ਕਿ ਉਸਦਾ ਪਤੀ ਸਤਾਰਾਂ ਸਾਲ ਤੋਂ ਬੀ ਐਸ ਐਫ ਦੀ ਨੌਕਰੀ ਕਰ ਰਿਹਾ ਹੈ ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹਨਾਂ ਦੀ ਸ਼ਿਫਟਿੰਗ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਪੋਸਟਿੰਗ ਚੇਂਜ ਹੁੰਦੀ ਰਹਿੰਦੀ ਹੈ। ਥੋੜ੍ਹੇ ਦਿਨ ਪਹਿਲਾਂ ਉਹ ਸ਼੍ਰੀਨਗਰ ਵਿੱਚ ਦੇ ਵਿੱਚ ਸੀ ਅਤੇ ਥੋੜ੍ਹੇ ਦਿਨ ਪਹਿਲਾਂ ਹੀ ਉਹ ਫਿਰੋਜ਼ਪੁਰ ਸ਼ਿਫਟ ਹੋਇਆ ਸੀ ਅਤੇ ਉਹ ਇਸੇ ਪਿਛਲੇ ਮਹੀਨੇ ਹੀ ਛੁੱਟੀ ਕੱਟ ਕੇ ਵਾਪਿਸ ਆਪਣੀ ਪੋਸਟਿੰਗ 'ਤੇ ਆਇਆ ਸੀ।
ਇਹੀ ਖਬਰ ਸੇਮ ਜੋ ਉੱਚ ਅਧਿਕਾਰੀ ਹੁੰਦੇ ਹਨ, ਉਹ ਕਹਿੰਦੇ ਹਨ ਕਿ ਇਹ ਸਾਡਾ ਨਵਾਂ ਫੌਜੀ ਹੈ ਜੋ ਇੱਥੇ ਸ਼ਿਫਟ ਹੋਇਆ ਹੈ, ਇਸ ਨੂੰ ਪਤਾ ਨਹੀਂ ਸੀ, ਇਸ ਕਰਕੇ ਇਸਨੇ ਗਲਤੀ ਦੇ ਨਾਲ ਬਾਰਡਰ ਕ੍ਰੋਸ ਕਰ ਲਿਆ ਹੈ ਤੇ ਤੁਸੀਂ ਸਾਡੇ ਫੌਜੀ ਨੂੰ ਵਾਪਿਸ ਕਰ ਦਿਓ। ਪਰ ਇਸ ਚੀਜ਼ ਦਾ ਅਸਰ ਪਾਕਿਸਤਾਨੀ ਰੇਂਜਰਾਂ ਤੇ ਨਹੀਂ ਹੁੰਦਾ ਹੈ। ਤੇ ਇਸ ਤੋਂ ਬਾਅਦ B S F ਦੇ D G I P S Daljit Chaudhary ਨੇ ਯੂਨੀਅਨ ਹੋਮ ਮਿਨਿਸਟਰ ਸੈਕਟਰੀ ਗੋਵਿੰਦ ਮੋਹਨ ਨਾਲ ਗੱਲ ਕੀਤੀ ਤੇ ਇਸ ਇਸ਼ੂ ਨੂੰ ਉੱਚ ਪੱਧਰ ਤੱਕ ਚੁੱਕਣ ਦੀ ਗੱਲ ਕੀਤੀ ਹੈ ਤਾਂ ਕਿ ਉਹ B S F ਦਾ ਉਹ ਫੌਜੀ ਸਹੀ ਸਲਾਮਤ ਆਪਣੇ ਘਰ ਪਹੁੰਚ ਸਕੇ। ਜਦ ਦਾ Pahalgam ਦੇ ਵਿੱਚ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਤਲਖੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਦੋਨਾਂ ਨੇ ਇੱਕ ਦੂਜੇ ਤੇ ਕਾਫੀ ਪਾਬੰਦੀਆਂ ਵੀ ਲਗਾ ਦਿੱਤੀਆਂ ਹਨ, ਜਿਵੇਂ ਕਿ ਭਾਰਤ ਨੇ ਸਿੰਧੂ ਜਲ ਸਮਝੌਤੇ ਨੂੰ ਸਸਪੈਂਡ ਕਰ ਦਿੱਤਾ ਹੈ, ਅਟਾਰੀ ਬਾਗਾ ਬਾਰਡਰ ਨੂੰ ਤੁਰੰਤ ਪ੍ਰਭਾਵ ਤੋਂ ਬੰਦ ਕਰ ਦਿੱਤਾ ਹੈ, ਵੀਜ਼ੇ ਪਾਕਿਸਤਾਨ ਦੇ ਵੀਜ਼ੇ ਕੈਂਸਲ ਕਰ ਦਿੱਤੇ ਗਏ ਹਨ ਤੇ ਦਿੱਲੀ ਹਾਈ ਕਮਿਸ਼ਨ ਦੇ ਵਿੱਚ ਡਿਫੈਂਸ ਅਤੇ ਮਿਲਟਰੀ ਐਡਵਾਈਜ਼ਰ ਨੂੰ ਪਰਸੋਨਾ ਨੋਟਿਸ ਜਾਰੀ ਕਰਕੇ ਉਹਨਾਂ ਨੂੰ ਹਫ਼ਤੇ ਤੱਕ ਦੇਸ਼ ਖਾਲੀ ਕਰਨ ਨੂੰ ਛੱਡਣ ਨੂੰ ਕਹਿ ਦਿੱਤਾ ਗਿਆ ਹੈ ਤੇ ਦੂਜੇ ਪਾਸੇ ਇਸਲਾਮਾਬਾਦ ਤੋਂ ਆਪਣੇ ਸਲਾਹਕਾਰ ਨੂੰ ਵੀ ਵਾਪਿਸ ਬੁਲਾ ਲਿਆ ਗਿਆ ਹੈ ਤੇ ਦੂਜੇ ਪਾਸੇ ਪਾਕਿਸਤਾਨ ਨੇ ਵੀ ਸ਼ਿਮਲਾ ਸਮਝੌਤਾ ਰੱਦ ਕਰ ਦਿੱਤਾ ਹੈ ਤੇ ਵੀਜ਼ੇ ਵੀ ਰੱਦ ਕਰ ਦਿੱਤੇ ਹਨ। ਇਸੇ ਕਰਕੇ ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਤਲਖੀ ਵੱਧ ਗਈ ਤੇ ਯੁੱਧ ਵਰਗੇ ਮਾਹੌਲ ਬਣ ਗਏ ਹਨ। ਜੋ ਖਬਰ ਨਿਕਲ ਕੇ ਆ ਰਹੀ ਹੈ, ਜੋ Pahalgam ਦੇ ਵਿੱਚ ਅਟੈਕ ਹੋਇਆ ਸੀ, ਉਸ ਦੇ ਵਿੱਚ ਦੋ ਟੈਰਰਿਸਟ ਕਸ਼ਮੀਰੀ ਸਨ ਤੇ ਤਿੰਨ ਪਾਕਿਸਤਾਨੀ ਸਨ। ਬਾਕੀ ਏਜੰਸੀਆਂ ਆਪਣੀ ਕਾਰਵਾਈ ਕਰ ਰਹੀਆਂ ਹਨ ਤਾਂ ਕਿ ਉਹ ਜਲਦੀ ਤੋਂ ਜਲਦੀ ਇਹ ਸਾਰੀ ਜੋ ਇਨਸੀਡੈਂਟ ਹੋਇਆ ਉਸ ਦਾ ਪਤਾ ਲਗਾ ਸਕਣ। ਪੀਕੇ ਸਾਹੂ ਜੋ ਕਿ ਇਸ ਟਾਈਮ ਪਾਕਿਸਤਾਨ ਦੀ ਹਿਰਾਸਤ ਦੇ ਵਿੱਚ ਹੈ, ਕਿਹਾ ਜਾਂਦਾ ਹੈ ਕਿ ਅੱਗੇ ਵੀ ਜੋ ਫੌਜੀ ਹੁੰਦੇ ਹਨ ਗਲਤੀ ਦੇ ਨਾਲ ਜ਼ੀਰੋ ਲਾਈਨ ਕ੍ਰੋਸ ਕਰ ਲੈਂਦੇ ਹਨ, ਪਰ ਚੌਵੀ ਘੰਟਿਆਂ ਦੌਰਾਨ ਦੋਨੇ ਦੇਸ਼ਾਂ ਦੀਆਂ ਸੈਨਾਵਾਂ ਆਪਸ ਵਿੱਚ ਮੀਟਿੰਗ ਕਰਕੇ ਇੱਕ ਦੂਜੇ ਨੂੰ ਸਪੁਰਦ ਕਰ ਦਿੰਦੇ ਹਨ। ਪਰ ਇਹ ਅਜਿਹਾ ਕੇਸ ਹੈ ਜੋ ਪੰਜ ਦਿਨ ਬੀਤਣ ਦੇ ਬਾਅਦ ਵੀ ਅਜੇ ਤੱਕ ਪੀਕੇ ਸਾਹੂ ਨੂੰ ਭਾਰਤ ਦੇ ਹਵਾਲੇ ਨਹੀਂ ਕੀਤਾ ਗਿਆ। ਤੇ ਇਸ ਦੇ ਦੌਰਾਨ ਜੋ ਪੀਕੇ ਸਾਹੂ ਦੀ ਪਤਨੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੈਂ ਇਸ ਗੱਲ ਦੇ ਲਈ ਫਿਰੋਜ਼ਪੁਰ ਤੇ ਫਿਰ ਦਿੱਲੀ ਉੱਚ ਅਧਿਕਾਰੀਆਂ ਨੂੰ ਮਿਲਾਂਗੀ ਤਾਂ ਕਿ ਮੇਰਾ ਪਤੀ ਜਲਦੀ ਤੋਂ ਜਲਦੀ ਘਰ ਵਾਪਿਸ ਆ ਸਕੇ। ਤੇ ਬੀ ਐਸ ਐਫ ਅਤੇ ਸਰਕਾਰ ਦੋਨੋਂ ਫੌਜੀ ਨੂੰ ਵਾਪਸ ਲਿਆਉਣ ਲਈ ਆਪਣਾ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਨ ਤੇ ਅਸੀਂ ਵੀ ਅਪੀਲ ਕਰ ਰਹੇ ਹਾਂ ਕਿ ਉਹ ਜਲਦੀ ਤੋਂ ਜਲਦੀ ਪੀਕੇ ਸਾਹੂ ਆਪਣੇ ਘਰ ਪਰਤੇ।